ਹੁਣ ਤਾਂ ਇੰਨੇ ਪਰੇਸ਼ਾਨ ਹੋਏ ਬੈਠੇ ਆ ਵੀ ਇਹ ਹੁੰਦਾ ਇੱਕ ਤਰ੍ਹਾਂ ਰੱਬ ਸਾਨੂੰ ਜਾਂ ਤਾਂ ਚੱਕ ਲੈ ਜਾਂ ਇਹਨੂੰ ਪਰਮਾਤਮਾ ਠੀਕ ਕਰ ਦੇ ਜੀ ਬਸ। ਅਸੀਂ ਇੰਨੀ ਪਰੇਸ਼ਾਨੀ ਵਿੱਚ ਫਸੇ ਹੋਏ ਆਂਗੇ, ਨਾ ਤਾਂ ਉਹ ਹੋ ਸਕਦੇ ਆਂਗੇ, ਮਰ ਸਕਦੇ ਆ ਨਾ ਜੀਆਂ ਵਿੱਚੋਂ।
ਜੀ ਬਸ ਐਂ ਹੁੰਦਾ ਕਿ ਬਸ ਜੀਅ ਕਰਦਾ ਕਿ ਇੱਕ ਤਰ੍ਹਾਂ ਦਾ ਸੁਸਾਈਡ ਕਰ ਲਾਂ ਜੀ, ਬਸ ਹੋਰ ਕੁਛ ਨਹੀਂ ਜੀ, ਬਸ ਮਰਨ ਨੂੰ ਜੀਅ ਕਰਦਾ ਜੀ, ਕਿਉਂਕਿ ਘਰ ਦੇ ਹਾਲਾਤ ਬਹੁਤ ਮ- ਮਾੜੇ ਨੇ ਜੀ, ਘਰ ਚੱਲ ਨਹੀਂ ਰਿਹਾ ਜੀ, ਇਸ ਕਰਕੇ ਬਹੁਤ ਦੁਖੀ ਹਾਂ ਜੀ, ਬਹੁਤ ਪਰੇਸ਼ਾਨ ਹਾਂ।
ਵੀਰ ਦੀ ਲੱਤ ਦੇ ਵਿੱਚ ਇੱਕ ਰਾੜ ਪਈ ਹੋਈ ਹੈ, ਜਿਸ ਦਾ ਡਾਕਟਰਾਂ ਦੇ ਕਹੇ ਅਨੁਸਾਰ ਕਿ ਰਾੜ ਜਿਹੜੀ ਹੈ ਟੁੱਟ ਗਈ ਹੈ, ਪਰ ਹੁਣ ਇਸ ਦੇ ਕੋਲ ਪੈਸੇ ਲਗਾਉਣ ਨੂੰ ਪੈਸੇ ਨਹੀਂ, ਜਿਸ ਦੇ ਕਾਰਨ ਅੱਜ ਇਹ ਬਾ- ਬੇਇਲਾਜ ਬੈਠਾ ਹੈ।
ਵੀ ਮਜਬੂਰ ਆਂਗੀ, ਘਰੇ ਮਾੜਾ ਮੋਟਾ ਜਿੰਨਾ ਕੁ ਹੁੰਦਾ, ਦੇਖੋ ਮੇਰੀ ਵੀ ਉਮਰ ਇੰਨੀ ਹੋ ਗਈ, ਮਾੜਾ ਕਦੇ ਸਿਲਾਈ ਮਾਰਦੇ ਆ, ਕਦੇ ਕੋਈ ਕੱਪੜੇ ਕੁੱਪੜੇ ਆ ਜਾਂਦੇ ਨੇ ਮਾੜੇ ਮੋਟੇ, ਮਸ਼ੀਨ ਦਾ ਮਾੜਾ ਮੋਟਾ ਕਰਕੇ ਕੁਛ ਘਰਾਂ ਘੁਰਾਂ 'ਚ ਮਾੜਾ ਮੋਟਾ ਕੰਮ ਕਰਦੀ ਹਾਂ ਜੀ। ਇਹਨੂੰ ਕੁਛ ਤਾਂ ਇਹਨੂੰ ਦੇਖ ਦੇਖ ਕੇ ਪਰੇਸ਼ਾਨ ਹੋ ਜਾਂਦੇ, ਕੁਛ ਘਰ ਦੇ ਹਾਲਾਤ ਦੇਖ ਕੇ ਇੰਨੇ ਮਜਬੂਰ ਹੋਏ ਪਏ ਨਾ, ਕਈ ਵਾਰ ਤਾਂ ਹੀ ਕਹਿੰਦੇ ਹਾਂ ਵੀ ਬਸ ਤੂੰ ਲਿਆ, ਆ, ਮੈਨੂੰ ਵੀ ਲਿਆ ਕੇ ਕੁਛ ਦੇ ਦੇ, ਕੋਈ ਸੱਜਣ ਵੀਰ ਕੋਈ ਇਹਦਾ ਕੋਈ ਇਲਾਜ ਕਰਾ ਦੇ, ਉਹਦੇ ਅਸੀਂ ਮੈਂ ਬਹੁਤ ਆਭਾਰੀ ਹੋਵਾਂਗੇ। ਐ ਸਮਝ ਲਓ ਉਹਨਾਂ ਨੇ ਆਪਣੇ ਬੱਚੇ ਦਾ ਇਲਾਜ ਕਰਾਇਆ, ਮੇਰੇ ਬੱਚੇ ਦਾ ਨਹੀਂ ਕਰਾਇਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾਨ ਚੱਲੇ ਹਾਂ ਇੱਕ ਐਸੇ ਪਰਿਵਾਰ ਦੇ ਨਾਲ ਜਿਸ ਦੇ ਉੱਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਸਾ ਪਹਾੜ ਟੁੱਟਦਾ ਹੈ ਜਿਸ ਦਾ ਇੱਕ ਜਵਾਨ ਮੁੰਡਾ ਮੰਜੇ ਦੇ ਵਿੱਚ ਪੈ ਜਾਂਦਾ ਹੈ। ਦੱਸਣਾ ਚਾਹਾਂਗੇ ਘਰ ਦੇ ਵਿੱਚ ਸਿਰਫ ਇੱਕੋ ਮੁੰਡਾ ਸੀ ਜਿਹੜਾ ਕਮਾਊ ਸੀਗਾ, ਤੇ ਜੇ ਗੱਲ ਕਰੀਏ ਉਹਨਾਂ ਦੇ ਘਰ ਦੇ ਹਾਲਾਤਾਂ ਦੀ, ਘਰ ਦੇ ਹਾਲਾਤ ਤੁਸੀਂ ਦੇ ਇੱਕ ਰਸੋਈ ਹੈ ਤੇ ਇੱਕ ਕਮਰਾ, ਉਹ ਵੀ ਜਿਹੜੇ ਨੇ ਕਿਰਾਏ ਦੇ ਉੱਤੇ ਬੈਠੇ ਨੇ। ਕਈ ਵਾਰ ਤਾਂ ਜੇਬ ਦੇ ਵਿੱਚ ਕਿਰਾਇਆ ਹੁੰਦਾ, ਕਈ ਵਾਰ ਨਹੀਂ ਹੁੰਦਾ। ਤਾਂ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਵੀਰ ਦੀ ਲੱਤ ਦੇ ਵਿੱਚ ਇੱਕ ਰਾੜ ਪਈ ਹੋਈ ਹੈ, ਜਿਸ ਦਾ ਡਾਕਟਰਾਂ ਦੇ ਕਹੇ ਅਨੁਸਾਰ ਕਿ ਰਾੜ ਜਿਹੜੀ ਹੈ ਟੁੱਟ ਗਈ ਹੈ, ਪਰ ਹੁਣ ਇਸ ਦੇ ਕੋਲ ਪੈਸੇ ਲਗਾਉਣ ਨੂੰ ਪੈਸੇ ਨਹੀਂ, ਜਿਸ ਦੇ ਕਾਰਨ ਅੱਜ ਇਹ ਬਾ- ਬੇਇਲਾਜ ਬੈਠਾ ਹੈ। ਕਿਸੇ ਫਰਿਸ਼ਤੇ ਨੂੰ ਉਡੀਕ ਰਿਹਾ ਹੈ ਕਿ ਕੋਈ ਫਰਿਸ਼ਤਾ ਆਵੇ ਜੋ ਇਸ ਦਾ ਇਲਾਜ ਕਰਵਾ ਸਕੇ। ਸਾਡੇ ਨਾਲ ਵੀਰ ਵੀ ਮੌਜੂਦ ਆ ਪੰਕਜ, ਉਹਦੇ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਹਾਡਾ ਜਿਹੜਾ ਇਹ ਐਕਸੀਡੈਂਟ ਹੈ ਕਦੋਂ ਹੁੰਦਾ?
ਇਹ ਮੇਰਾ ਐਕਸੀਡੈਂਟ ਜੀ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਜੀ, ਗਿਆਰ੍ਹਵੇਂ ਮਹੀਨੇ ਦੇ ਵੀਹ ਤਰੀਕ ਨੂੰ ਜੀ। ਹਾਂਜੀ।
ਕਾਹਤੇ ਸੀਗੇ?
ਮੋਟਰਸਾਈਕਲ 'ਤੇ ਸੀਗਾ ਜੀ ਮੈਂ।
ਅੱਛਾ।
ਮੋਟਰਸਾਈਕਲ ਨਾਲ ਮੋਟਰਸਾਈਕਲ ਵਿੱਚ ਵੱਜਿਆ ਜੀ ਅਤੇ ਉਹਦੇ ਨਾਲ ਮੇਰਾ ਐਕਸੀਡੈਂਟ ਹੋਇਆ ਜੀ।
ਹਾਂ ਹਾਂ।
ਹਾਂਜੀ।
ਜੇ ਘਰ ਦੇ ਇਹ ਗੱਲ ਕਰੀਏ ਵੀਰ ਕਿ ਜਦੋਂ ਹਸਪਤਾਲ ਪੈ ਜਾਂਦੇ ਹੋ ਤੇ ਫਿਰ ਘਰ ਦੇ ਹਾਲਾਤ ਕਿਹੋ ਜਿਹੇ ਹੋ ਗਏ?
ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਜੀ, ਰੋਟੀ ਪਾਣੀ ਤੋਂ ਵੀ ਬਸ ਮੁਸ਼ਕਿਲ ਹੀ ਚੱਲਿਆ ਜੀ ਸਾਡਾ ਖਰਚਾ ਪਾਣੀ ਜੀ, ਬਹੁਤ ਜ਼ਿਆਦਾ ਨਜਾਇਜ਼ ਪਰੇਸ਼ਾਨੀ ਆ ਗਈ ਜੀ। ਘਰ ਦਾ ਖਰਚਾ ਬਹੁਤ, ਨਾ ਕਿਰਾਏ ਭਾੜੇ ਦਿੱਤੇ ਜਾਂਦੇ ਸੀਗੇ ਜੀ, ਬਹੁਤ ਜ਼ਿਆਦਾ ਮੁਸ਼ਕਿਲ 'ਚ ਸੀਗੇ ਜੀ ਅਸੀਂ।
ਤੇ ਸਾਡੇ ਤਾਂ ਸੁਣਨ 'ਚ ਆਇਆ ਕਿ ਕਈ ਵਾਰ ਮਕਾਨ ਵਾਲੇ ਨੂੰ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ, ਉਹ ਵੀ ਆ ਕੇ ਬੋਲਦਾ।
ਹਾਂਜੀ ਹਾਂ, ਕਈ ਵਾਰੀ ਉਹ ਵੀ ਆ ਕੇ ਬੋਲਦਾ ਜੀ, ਕਿਉਂਕਿ ਕਿਰਾਇਆ ਭਾੜਾ ਜਦੋਂ ਮੈਂ ਹੀ ਨਹੀਂ ਕਮਾਉਣ ਵਾਲਾ ਹੋਊਂਗਾ ਜੀ, ਮੈਂ ਕਿਰਾਇਆ ਭਾੜੇ ਕਿੱਥੋਂ ਦੇ ਦੂੰਗਾ ਜੀ? ਉਹਦੇ ਵੀ ਹੱਥ ਪੈਰ ਜੋੜ ਕੇ ਉਹਨੂੰ ਕਦੀ ਕਹਿ ਦਿੰਦਾ ਚਲੋ ਦਸ ਦਿਨ ਬਾਅਦ ਦੇ ਦਿੰਦਾ, ਪੰਦਰਾਂ ਦਿਨ ਬਾਅਦ ਦੇ ਦਿੰਦਾ ਜੀ, ਬਸ ਐਵੇਂ ਕਰਕੇ ਜੀ ਟਾਈਮ ਕੱਢ ਰਿਹਾ ਜੀ।
ਜੇ ਵੀਰੇ ਗੱਲ ਕਰੀਏ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਸਪਤਾਲ ਚਲੇ ਜਾਂਦੇ ਹੋ, ਰਾੜ ਪੈ ਜਾਂਦੀ ਹੈ, ਕੀ ਕਾਰਨ ਸੀਗੇ ਕਿ ਜਿਹੜਾ ਤੁਹਾਨੂੰ ਲੱਗਦਾ ਕਿ ਯਾਰ ਇਹ ਠੀਕ ਨਹੀਂ ਹੋ ਸਕੀ ਜਿਹੜੀ ਤੁਹਾਡੀ ਲੱਤ, ਕੀ ਕਾਰਨਾਂ ਕਰਕੇ ਹੋਇਆ?
ਇਹ ਕਾਰਨ ਕੁਛ ਨਹੀਂ ਸੀ ਜੀ, ਪਹਿਲੇ ਮੈਂ ਥੋੜ੍ਹਾ ਜਿਹਾ ਠੀਕ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਜੀ ਮੈਨੂੰ ਉਹਨਾਂ ਨੇ ਮਹੀਨੇ ਪੰਦਰਾਂ ਮਹੀਨੇ ਡੇਢ ਮਹੀਨੇ ਦੇ ਬਾਅਦ ਛੁੱਟੀ ਦੇ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਇਹ ਕਹਿੰਦੇ ਕਿ ਤੂੰ ਰਜਿੰਦਰਾ ਜਾ, ਰਜਿੰਦਰਾ ਦੇ ਵਿੱਚ ਤੇਰੀ ਪਲਾਸਟਿਕ ਸਰਜਰੀ ਹੋਏਗੀ, ਕਹਿੰਦੇ ਉਸ ਤੋਂ ਬਾਅਦ ਤੇਰੀ ਰਾੜ ਪਏਗੀ ਇਹ। ਫਿਰ ਮੈਂ ਉਸ ਤੋਂ ਬਾਅਦ ਰਜਿੰਦਰਾ ਦੇ ਵਿੱਚ ਪਲਾਸਟਿਕ ਸਰਜਰੀ ਵੀ ਕਰਵਾ ਕੇ ਲਿਆਇਆ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਮਹੀਨੇ ਕੁ ਬਾਅਦ ਪੰਦਰਾਂ ਦਿਨਾਂ ਬਾਅਦ ਰਾੜ ਪਵਾਤੀ ਸੀ ਜੀ। ਫਿਰ ਇਹਨਾਂ ਨੇ ਮੈਨੂੰ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਛੁੱਟੀ ਦੇ ਦਿੱਤੀ ਸੀਗੀ। ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਮਾੜਾ ਮੋਟਾ ਤੁਰਨ ਲੱਗ ਗਿਆ ਸੀਗਾ ਜੀ। ਉਹ ਮੈਂ ਦੋ ਤਿੰਨ ਵਾਰੀ ਨਾ ਘਰੇ ਡਿੱਗ ਪਿਆ ਜੀ। ਉਸ ਤੋਂ ਬਾਅਦ ਜੀ ਮੇਰੀ ਇਹ ਨੱਟ ਨੱਟ ਟੁੱਟ ਗਿਆ ਜੀ ਉੱਪਰੋਂ। ਹੁਣ ਉਸ ਤੋਂ ਬਾਅਦ ਮੈਂ ਜਮਾਂ ਹੀ ਘਰ ਜੋਗਾ ਰਹਿ ਗਿਆ ਜੀ। ਮਾੜਾ ਮੋਟਾ ਤੁਰਦਾ ਫਿਰਦਾ ਸੀ ਜੀ।
ਬੜਾ ਔਖਾ ਹੁੰਦਾ ਉਹ ਯਾਰ ਕਿ ਹਰ ਵਕਤ ਕੰਧਾਂ ਖਾਣ ਨੂੰ ਆਉਂਦੀਆਂ ਹੋਣੀਆਂ ਘਰੇ।
ਹਾਂਜੀ, ਬਸ ਐਂ ਹੁੰਦਾ ਕਿ ਬਸ ਜੀਅ ਕਰਦਾ ਕਿ ਇੱਕ ਤਰ੍ਹਾਂ ਦਾ ਸੁਸਾਈਡ ਕਰ ਲਾਂ ਜੀ, ਬਸ ਹੋਰ ਕੁਛ ਨਹੀਂ ਜੀ, ਬਸ ਮਰਨ ਨੂੰ ਜੀਅ ਕਰਦਾ ਜੀ, ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਨੇ ਜੀ, ਘਰ ਚੱਲ ਨਹੀਂ ਰਿਹਾ ਜੀ, ਇਸ ਕਰਕੇ ਬਹੁਤ ਦੁਖੀ ਹਾਂ ਜੀ, ਬਹੁਤ ਪਰੇਸ਼ਾਨ ਹਾਂ ਜੀ।
ਦੇਖ ਸਕਦੇ ਹੋ ਘਰ ਦੇ ਹਾਲਾਤ। ਬਾਈ ਨੂੰ ਤਕਰੀਬਨ ਦੋ ਹਜ਼ਾਰ ਬਾਈ ਦੀ ਗੱਲ ਕਰ ਰਿਹਾ, ਪੱਚੀ ਖਤਮ ਨੂੰ ਹੋ ਗਿਆ, ਢਾਈ ਤਿੰਨ ਸਾਲ ਮੰਜੇ ਦੇ ਉੱਤੇ ਬੈਠ ਕੇ ਤੁਹਾਨੂੰ ਵੀ ਪਤਾ ਕਿ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੈ। ਮਾਂ ਹੈ ਜਿਹੜੀ ਵਿਚਾਰੀ ਕਿਵੇਂ ਨਾ ਕਿਵੇਂ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀ ਹੈ, ਕਿਤੇ ਕਿ ਸਿਉਣ ਕੱਪੜਿਆਂ ਨੂੰ ਸਿਉਣ ਮਾਰਦੀ ਹੈ, ਕਦੇ ਕਿਸੇ ਦੇ ਜਾ ਕੇ ਕੰਮ ਕਰਦੀ। ਮਾਤਾ ਵੀ ਸਾਡੇ ਨਾਲ ਮੌਜੂਦ ਨੇ। ਨਮਸਕਾਰ
ਨਮਸਕਾਰ ਜੀ।
ਮਾਤਾ ਜੀ। ਬੜਾ ਅਸੀਂ ਸਮਝਦੇ ਹਾਂ ਕਿ ਬਹੁਤ ਬੁਰੇ ਹਾਲਾਤ।
ਬਸ ਕੀ ਕਰੀਏ ਜੀ, ਬੜੇ ਪਰੇਸ਼ਾਨ ਹੋਏ ਪਏ ਆਂਗੇ। ਇਹਨੂੰ ਕੁਛ ਤਾਂ ਇਹਨੂੰ ਦੇਖ ਦੇਖ ਕੇ ਪਰੇਸ਼ਾਨ ਹੋ ਜਾਂਦੇ, ਕੁਛ ਘਰ ਦੇ ਹਾਲਾਤ ਦੇਖ ਕੇ ਇੰਨੇ ਮਜਬੂਰ ਹੋਏ ਪਏ ਨਾ। ਕਈ ਵਾਰ ਤਾਂ ਹੀ ਕਹਿੰਦੇ ਹਾਂ ਵੀ ਬਸ ਤੂੰ ਲਿਆ, ਮੈਨੂੰ ਵੀ ਲਿਆ ਕੇ ਕੁਛ ਦੇ ਦੇ ਜੀ। ਮਕਾਨ ਮਕੂਨ ਦਾ ਕਿਰਾਇਆ ਉਹ ਔਖਾ ਹੈਗਾ। ਕਦੇ ਆਹ ਹਸਪਤਾਲ 'ਚ ਲੰਗਰ ਲੂੰਗਰ ਮਿਲਦਾ, ਉੱਥੋਂ ਲੈ ਆਉਂਦੇ ਸੀਗੇ, ਕਦੇ ਕੁਛ, ਕਦੇ ਬਣਦਾ ਘਰੇ, ਕਦੇ ਨਹੀਂ ਬਣਦਾ ਜੀ। ਕਮਾਉਣ ਵਾਲਾ ਹੀ ਇਕੱਲਾ ਸੀ ਜੀ। ਬਸ ਐਂ ਪਰੇਸ਼ਾਨ ਹੋਏ ਪਏ ਹਾਂ ਜੀ। ਕੋਈ ਸੱਜਣ ਵੀਰ ਕੋਈ ਇਹਦਾ ਕੋਈ ਇਲਾਜ ਕਰਾ ਦੇ, ਉਹਦੇ ਅਸੀਂ ਮੈਂ ਬਹੁਤ ਆਭਾਰੀ ਹੋਵਾਂਗੇ। ਐਂ ਸਮਝ ਲਓ ਉਹਨਾਂ ਨੇ ਆਪਣੇ ਬੱਚੇ ਦਾ ਇਲਾਜ ਕਰਾਇਆ, ਮੇਰੇ ਬੱਚੇ ਦਾ ਨਹੀਂ ਕਰਾਇਆ ਜੀ। ਆਪਦੇ ਬੱਚੇ ਦਾ ਇਲਾਜ ਕਰਾਇਆ, ਫਿਰ ਜੋ ਕਰਾਏਗਾ ਇਹਦਾ ਇਲਾਜ।
ਮਾਤਾ ਜੀ ਹੌਸਲਾ ਰੱਖੋ, ਕੋਈ ਨਹੀਂ, ਪਰਮਾਤਮਾ ਸਭ ਦਾ ਜੀ, ਤੁਹਾਡੇ ਵੀ ਕਿਤੇ ਨਾ ਕਿਤੇ ਸੁਣੇਗਾ। ਸਾਨੂੰ ਪਤਾ ਹੈ ਕਿ ਜਦੋਂ ਜਵਾਨ ਮੁੰਡਾ ਮੰਜੇ ਤੇ ਪੈ ਜਾਵੇ ਤਾਂ ਘਰ ਊਂ ਹੀ ਖਾਣ ਨੂੰ ਆਉਂਦਾ।
ਉਹ ਤਾਂ ਆਉਂਦਾ ਜੀ, ਹੁਣ ਕੀ ਕਰਾਂ ਜੀ, ਮੈਂ ਵੀ ਮਜਬੂਰ ਆਂਗੀ। ਘਰੇ ਮਾੜਾ ਮੋਟਾ ਜਿੰਨਾ ਕੁ ਹੁੰਦਾ, ਦੇਖੋ ਮੇਰੀ ਵੀ ਉਮਰ ਇੰਨੀ ਹੋ ਗਈ, ਮਾੜਾ ਕਦੇ ਸਿਲਾਈ ਮਾਰਦੇ ਹਾਂ, ਕਦੇ ਕੋਈ ਕੱਪੜੇ ਕੁੱਪੜੇ ਆ ਜਾਂਦੇ ਨੇ ਮਾੜੇ ਮੋਟੇ, ਮਸ਼ੀਨ ਦਾ ਮਾੜਾ ਮੋਟਾ ਕਰਕੇ ਕੁਛ ਘਰਾਂ ਘੁਰਾਂ 'ਚ ਮਾੜਾ ਮੋਟਾ ਕੰਮ ਕਰਦੀ ਹਾਂ ਜੀ। ਉਹ ਮਾੜਾ ਮੋਟਾ ਐਂ ਗੁਜ਼ਾਰਾ ਕਰੀ ਜਾਂਦੇ ਹਾਂ ਜੀ ਅਸੀਂ। ਹੁਣ ਢਾਈ ਤਿੰਨ ਸਾਲ ਹੋ ਗਏ ਜੀ ਇਹਨੂੰ ਵੀ ਬੈਠੇ ਨੂੰ, ਕਿੱਥੇ ਤੱਕ ਗੁਜ਼ਾਰਾ ਹੋਵੇਗਾ, ਕਿੱਥੇ ਤੱਕ ਗੁਜ਼ਾਰਾ ਨਹੀਂ ਹੋਵੇਗਾ। ਮੈਂ ਇਕੱਲੀ ਜਣੀ ਕਮਾਉਣ ਵਾਲੀ, ਪਹਿਲੇ ਚੱਲ ਨਾਲੇ ਕਮਾਉਂਦਾ ਸੀ ਜੀ, ਮੈਨੂੰ ਸਹਾਰਾ ਲੱਗਦਾ ਸੀ ਜੀ। ਹੁਣ ਇਹ ਕਮਾਉਣ ਤੋਂ ਵੀ ਬੈਠਾ, ਉਲਟਾ ਦਵਾਈ ਬੂਟੀ 'ਤੇ ਵੀ ਮੈਨੂੰ ਇਹਦੇ ਲਾਉਣਾ ਪੈਂਦਾ ਜੀ। ਮੈਂ ਕਿੱਥੋਂ ਲਿਆ ਕੇ ਲਾਵਾਂ, ਕਿੱਥੋਂ ਨਾ ਲਿਆ ਕੇ ਲਾਵਾਂ।
ਪਿਤਾ ਜੀ ਨੂੰ ਇਹਨਾਂ ਦੇ ਕੀ ਹੋਇਆ ਸੀ?
ਇਹਨਾਂ ਦੇ ਪਿਤਾ ਜੀ ਨੂੰ ਅਟੈਕ ਹੋ ਗਿਆ ਸੀ ਜੀ ਇੱਕੋ ਲਖਤ। ਅਟੈਕ ਨਹੀਂ ਹੋਇਆ ਸੀ ਉਹਨਾਂ ਨੂੰ ਵੀ, ਉਹਨਾਂ ਦਾ ਸੋਲਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਜੀ ਪੂਰੇ ਹੋਏ ਨੂੰ। ਉਸ ਤੋਂ ਬਾਅਦ ਬਸ ਮੈਂ ਹੀ ਸਾਂਭ ਰਹੀ ਹਾਂ ਵਿਚਾਰਾ, ਬਸ ਇਹ ਕਰੀ ਜਾਂਦਾ ਸੀ ਕੁਛ ਕੁਛ ਮੈਂ ਕਰੀ ਜਾਂਦੀ ਸੀ ਆਪਦਾ, ਚੱਲ ਰੋਟੀ ਪਾਣੀ ਖਾਈ ਜਾਂਦੇ ਸੀ ਜੀ ਜੀ ਮਿਲੀ ਜਾਂਦੀ ਸੀ ਜੀ। ਹੁਣ ਤਾਂ ਇੰਨੇ ਪਰੇਸ਼ਾਨ ਹੋਏ ਬੈਠੇ ਹਾਂ ਵੀ ਐਂ ਹੁੰਦਾ ਇੱਕ ਤਰ੍ਹਾਂ ਰੱਬ ਸਾਨੂੰ ਜਾਂ ਤਾਂ ਚੱਕ ਲੈ ਜਾਂ ਇਹਨੂੰ ਪਰਮਾਤਮਾ ਠੀਕ ਕਰ ਦੇ ਜੀ ਬਸ। ਅਸੀਂ ਇੰਨੀ ਪਰੇਸ਼ਾਨੀ ਵਿੱਚ ਫਸੇ ਹੋਏ ਆਂਗੇ, ਨਾ ਤਾਂ ਉਹ ਹੋ ਸਕਦੇ ਆਂਗੇ, ਮਰ ਸਕਦੇ ਹਾਂ ਨਾ ਜੀਆਂ ਵਿੱਚੋਂ, ਉਹ ਹਾਲ ਹੋਇਆ ਪਿਆ ਜੀ ਸਾਡਾ ਤਾਂ, ਨਾ ਜਿੰਦਿਆਂ ਵਿੱਚੋਂ ਅਸੀਂ ਨਾ ਮਰਿਆਂ ਵਿੱਚੋਂ ਬਸ। ਬਹੁਤ ਬੁਰੀ ਹਾਲਤ ਹੈ ਸਾਡੀ ਇਸ ਟਾਈਮ। ਜੇ ਕੋਈ ਦਾਨੀ ਵੀਰ ਸੱਜਣ ਸਾਡੀ ਮਦਦ ਕਰੇਗਾ, ਸਾਨੂੰ ਤਾਂ ਉਹਨਾਂ ਨੇ ਇੰਨੀਆਂ ਅਸੀਸਾਂ ਲੱਗਣੀਆਂ ਨੇ ਕਿ ਰੱਜ ਰੱਜ ਕੇ ਖਾਏਗਾ, ਰੱਜ ਰੱਜ ਕੇ ਪਾਏਗਾ ਉਹ।
ਮਾਤਾ ਜੀ, ਜੇ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਤਾਂ ਆਪਣਾ ਮੋਬਾਈਲ ਨੰਬਰ ਦੇ ਦਿਓ।
ਮੋਬਾਇਲ ਨੰਬਰ ਤਾਂ ਜੀ ਇਹਨੂੰ ਹੀ ਯਾਦ ਹੈਗਾ, ਇਹ ਬੋਲ ਸਕਦਾ।
ਛਿਹੱਤਰ ਨੌ ਸੌ ਪੈਂਹਠ ਜੀ ਉਨਤਾਲੀ ਇੱਕ ਸੌ ਤੇਤੀ। ਛਿਹੱਤਰ ਨੌ ਸੌ ਪੈਂਹਠ ਉਨਤਾਲੀ ਇੱਕ ਸੌ ਤੇਤੀ ਜੀ।
ਇਹ ਸਨ ਉਹ ਦੁਖੀ ਪਰਿਵਾਰ ਜਿੱਥੇ ਇੱਕ ਮਾਂ ਹੈ, ਇੱਕ ਪੁੱਤ ਹੈ। ਜਿਹੜਾ ਪੁੱਤ ਹੈ ਉਹ ਮੰਜੇ ਤੇ ਪਿਆ ਢਾਈ ਤਿੰਨ ਸਾਲਾਂ ਦਾ। ਅੱਜ ਉਹ ਇਹ ਕੈਮਰੇ ਮੂਹਰੇ ਵੀ ਰੋ ਪਿਆ। ਉਸ ਦਾ ਆਖਣਾ ਸੀ ਕਿ ਹਾਏ ਰੱਬਾ, ਮੈਨੂੰ ਮੌਤ ਹੀ ਆ ਜਾਵੇ। ਕਿਉਂ? ਕਿਉਂਕਿ ਜਿਹੜਾ ਇਹਦਾ ਇਲਾਜ ਹੈ ਕੋਈ ਕਰਵਾਉਣ ਨੂੰ ਸਾਹਮਣੇ ਨਹੀਂ ਆ ਰਿਹਾ। ਵੀਰ ਕੋਲੇ ਜੇ ਪੈਸਿਆਂ ਦੀ ਗੱਲ ਕਰੀਏ ਤਾਂ ਇਸ ਦਾ ਆਖਣਾ ਕਿ ਕਈ ਵਾਰ ਤਾਂ ਮਕਾਨ ਮਾਲਕ ਵੀ ਆ ਕੇ ਇਹਨਾਂ ਨਾਲ ਗਾਲਾਂ ਕ- ਕੱਢ ਜਾਂਦਾ ਹੈ ਕਿ ਭਾਈ ਮੇਰਾ ਕਿਰਾਇਆ ਦਿਓ। ਤੇ ਮਾਤਾ ਦੀ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ। ਮਾਤਾ ਦਾ ਆਖਣਾ ਹੈ ਕਿ ਅਸੀਂ ਕਿਵੇਂ ਨਾ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ, ਕਿ ਆਪਣੇ ਜਿਹੜੀ ਸਿਲਾਈ ਮਸ਼ੀਨ ਰਾਹੀਂ ਕੱਪੜੇ ਸਿਉਂ ਕੇ, ਕਦੇ ਕਿਸੇ ਦੇ ਘਰੇ ਜਾ ਕੇ ਕੰਮ ਕਰਕੇ, ਕਦੇ ਹਸਪਤਾਲਾਂ ਦੇ ਵਿੱਚੋਂ ਲੰਗਰ ਲੈ ਕੇ ਆਪਣੇ ਜਿਹੜੇ ਘਰ ਦਾ ਗੁਜ਼ਾਰਾ ਕਰੀ ਜਾਂਦੇ ਹਾਂ। ਪਰ ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀ ਜਾਵੇ ਤਾਂ ਬਦ ਤੋਂ ਬਦਤਰ ਹਨ। ਇੱਕ ਆਹ ਕਮਰਾ ਹੈ ਜਿੱਥੇ ਅਸੀਂ ਬੈਠੇ, ਨਾਲ ਇੱਕ ਰਸੋਈ ਹੈ ਜਿੱਥੇ ਇਹ ਗੁਜ਼ਾਰਾ ਕਰ ਰਹੇ ਹਨ। ਹੁਣ ਇਹ ਉਡੀਕ ਕਰ ਰਹੇ ਹਨ ਕਿ ਕਦੋਂ ਕੋਈ ਦਾਨੀ ਸੱਜਣ ਆਵੇਗਾ ਅਤੇ ਇਹਨਾਂ ਦੀ ਜਿਹੜੀ ਬਾਂਹ ਫੜੇ ਅਤੇ ਇਹਨਾਂ ਦੇ ਮੁੰਡੇ ਦਾ ਇਲਾਜ ਕਰਾ ਸਕੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.